ਬਾਂਦੀ ਤੇਰੇ ਨਾਲ ਮੇਰਾ ਕੋਈ ਵੈਰ ਨੀ, ਸਾਨੂੰ ਜੋਗੀਆਂ ਨੂੰ ਹੁੰਦਾ ਕੋਈ ਗੈਰ ਨੀ। ਪਰ ਤੇਰੇ ਹੱਥੋਂ ਲੈਣੀ ਨਾ ਮੈਂ ਖੈਰ ਨੀ, ਪਰ ਤੇਰੇ ਹੱਥੋਂ ਲੈਣੀ ਨਾ ਮੈਂ ਖੈਰ ਨੀ। ਗੁੱਝੀ ਰਮਜ ਤੂੰ ਸਮਝ ਪਛਾਣੀ ਸੁੰਦਰਾ, ਪਾਵੇ ਖੈਰ ਆ ਕੇ ਜੋਗੀਆਂ ਨੂੰ ਰਾਣੀ ਸੁੰਦਰਾ, ਪਾਵੇ ਖੈਰ ਆ ਕੇ ਜੋਗੀਆਂ ਨੂੰ ਰਾਣੀ ਸੁੰਦਰਾ। ਗੱਲਾਂ ਪੁੱਠੀਆਂ ਕਿਉਂ ਬਾਬਾ ਖੜਾ ਕਰਦਾ, ਐਵੇਂ ਅਣ ਆਈ ਮੌਤ ਕਾਹਤੋਂ ਮਾਰਦਾ। ਮੈਨੂੰ ਜੋਗੀ ਆਵੇ ਭੇਤ ਇਸ ਘਰ ਦਾ, ਮੈਨੂੰ ਜੋਗੀ ਆਵੇ ਭੇਤ ਇਸ ਘਰ ਦਾ। ਕਾਹਨੂੰ ਮੁਸੇ ਨਾਲ ਖੜਾ ਬੰਨੀ ਵੈਰ ਜੋਗੀਆ, ਪਿੱਛੇ ਮੁੜ ਜਾ ਤੂੰ ਮੈਥੋਂ ਲੈ ਕੇ ਖੈਰ ਜੋਗੀਆ, ਪਿੱਛੇ ਮੁੜ ਜਾ ਤੂੰ ਮੈਥੋਂ ਲੈ ਕੇ ਖੈਰ ਜੋਗੀਆ। ਹੋ ਭੇਜਿਆ ਗੁਰੂਆਂ ਨੇ ਖਾਲੀ ਨਾ ਮੈਂ ਜਾਊਂਗਾ, ਤੇਰੀ ਖੈਰ ਨਾ ਮੈਂ ਬਾਂਦੀਏ ਪਵਾਊਂਗਾ। ਖੜਾ ਉਹਨਾਂ ਚਿਰ ਆਲਖ ਜਗਾਊਂਗਾ, ਖੜਾ ਉਹਨਾਂ ਚਿਰ ਆਲਖ ਜਗਾਊਂਗਾ। ਜਦੋਂ ਤੱਕ ਆ ਕੇ ਬੋਲਦੀ ਨਾ ਬਾਂਦੀ ਸੁੰਦਰਾ, ਪਾਵੇ ਜੋਗੀਆਂ ਨੂੰ ਖੈਰ ਆ ਕੇ ਰਾਣੀ ਸੁੰਦਰਾ, ਪਾਵੇ ਜੋਗੀਆਂ ਨੂੰ ਆ ਕੇ ਖੈਰ ਰਾਣੀ ਸੁੰਦਰਾ। ਉਹ ਸਹਿਰ ਪੜਾ ਦੀ ਬਾਬਾ ਰਾਣੀਆਂ, ਉਹ ਤਾਂ ਸਮਝ ਤੈਣ ਨੂੰ ਬੰਦੇ ਖਾਣੀਆਂ, ਉਹ ਤਾਂ ਸਮਝ ਡਹਿਣ ਤੂੰ ਬੰਦੇ ਖਾਣੀਆਂ। ਜਮਾ ਝੂਠ ਨਾ ਸਮਝੀ ਮੇਰੀ ਬਾਣੀਆਂ, ਜਮਾ ਝੂਠ ਨਾ ਸਮਝੀ ਮੇਰੀ ਬਾਣੀਆਂ। ਜਦੋਂ ਉੱਠਦੀ ਕਰੋਧ ਦੀ ਆ ਲਹਿਰ ਜੋਗੀਆ, ਪਿੱਛੇ ਮੁੜ ਜਾ ਤੂੰ ਲੈ ਕੇ ਮੈਥੋਂ ਖੈਰ ਜੋਗੀਆ, ਪਿੱਛੇ ਮੁੜ ਜਾ ਤੂੰ ਮੈਥੋਂ ਲੈ ਕੇ ਖੈਰ ਜੋਗੀਆ। ਜੋਗੀ ਸੂਰੇ ਨਹੀਂ ਮੌਤ ਕੋਲੋਂ ਡਰਦੇ, ਹੱਸ ਹੱਸ ਕੇ ਮੁਕਾਬਲਾ ਨੇ ਕਰਦੇ। ਉਹ ਤਾਂ ਲੱਖਾਂ ਹੀ ਮੁਸੀਬਤਾਂ ਨੂੰ ਜਰਦੇ, ਉਹ ਤਾਂ ਲੱਖਾਂ ਹੀ ਮੁਸੀਬਤਾਂ ਨੂੰ ਜਰਦੇ। ਜਿਹਨੂੰ ਦੱਸਦੀ ਤੂੰ ਡੈਣ ਬੰਦੇ ਖਾਣੀ ਸੁੰਦਰਾ, ਪਾਵੇ ਜੋਗੀਆਂ ਨੂੰ ਆ ਕੇ ਖੈਰ ਰਾਣੀ ਸੁੰਦਰਾ, ਪਾਵੇ ਜੋਗੀਆਂ ਨੂੰ ਆ ਕੇ ਖੈਰ ਰਾਣੀ ਸੁੰਦਰਾ। ਆਉਂਦਾ ਤਰਸ ਹੈ ਉਮਰ ਬਠੀਰ ਤੇ, ਅੱਗੇ ਇਸ ਨੇ ਬਹੁਤ ਸਾਧੂ ਚੀਰ ਤੇ। ਜਿਹੜਾ ਚੜ ਜਾਵੇ ਇਸ ਦੀ ਲਕੀਰ ਤੇ, ਜਿਹੜਾ ਚੜ ਜਾਵੇ ਇਸ ਦੀ ਲਕੀਰ ਤੇ। ਬੜਾ ਸਾਧਾਂ ਨੂੰ ਸਮਝਦੀ ਹੈ ਖੈਰ ਜੋਗੀਆ, ਪਿੱਛੇ ਮੁੜ ਜਾ ਤੂੰ ਮੈਥੋਂ ਲੈ ਕੇ ਖੈਰ ਜੋਗੀਆ, ਪਿੱਛੇ ਮੁੜ ਜਾ ਤੂੰ ਮੈਥੋਂ ਲੈ ਕੇ ਖੈਰ ਜੋਗੀਆ।
ਉਹ ਭੇਜਿਆ ਗੁਰੂਆਂ ਨੇ ਚਿੱਤ ਨਾ ਮੈਂ ਨਾਗਰੀ, ਲੈ ਕੇ ਜਾਊਂਗਾ ਸਾਰੀ ਮੈਂ ਸਮੱਗਰੀ। ਫੇਰ ਟਿੱਲੇ ਵਾਲੇ ਪੈ ਜੂੰਗਾ ਮੈਂ ਡਾਗਰੀ, ਫੇਰ ਟਿੱਲੇ ਵਾਲੀ ਪੈ ਜੂੰਗਾ ਮੈਂ ਡਾਗਰੀ। ਬੋਲ ਮੇਰੇ ਇਹ ਝੂਠ ਨਾ ਤੂੰ ਜਾਣੀ ਸੁੰਦਰਾ, ਭਾਵੇਂ ਜੋਗੀਆਂ ਨੂੰ ਆ ਕੇ ਖੈਰ ਰਾਣੀ ਸੁੰਦਰਾ, ਭਾਵੇਂ ਜੋਗੀਆਂ ਨੂੰ ਆ ਕੇ ਖੈਰ ਰਾਣੀ ਸੁੰਦਰਾ। ਗੱਲ ਦਰਸ਼ਨ ਸਹਿਰ ਦੀ ਤੂੰ ਮੰਨ ਕੇ, ਤੈਨੂੰ ਆਖਦੀ ਮੈਂ ਦੋਵੇਂ ਹੱਥ ਬੰਨ ਕੇ। ਬੈਠਾ ਤਰਸ ਵੇ ਚਿੱਤ ਮੇਰੇ ਮੰਨ ਕੇ, ਬੈਠਾ ਤਰਸ ਵੇ ਚਿੱਤ ਮੇਰੇ ਮੰਨ ਕੇ। ਚੇਲੇ ਪਾਠਕ ਵੀ ਨਾਲ ਇਹਦੇ ਸਹਿਰ ਜੋਗੀਆ, ਪਿੱਛੇ ਮੁੜ ਜਾ ਤੂੰ ਲੈ ਕੇ ਮੈਥੋਂ ਖੈਰ ਜੋਗੀਆ, ਪਿੱਛੇ ਮੁੜ ਜਾ ਤੂੰ ਮੈਥੋਂ ਲੈ ਕੇ ਖੈਰ ਜੋਗੀਆ।